ਸਰਕਾਰ ਵੱਲੋਂ ਇਹ ਸਪੈਸ਼ਲ ਇੰਤਕਾਲ ਕੈਂਪਸ ਲਗਾਏ ਜਾ ਰਹੇ ਹੈ। ਪਿਛਲੀ ਵਾਰੀ ਵੀ 6 ਜਨਵਰੀ ਨੂੰ ਇੱਕ ਕੈਂਪ ਲਾਇਆ ਸੀਗਾ ਐਂਡ ਇਹ ਉਸੀ ਦਾ ਹੀ ਦੂਜਾ ਵਰਜ਼ਨ ਅੱਜ ਲਾ ਰਹੇ ਹਾਂ ਅਸੀਂ 15 ਜਨਵਰੀ ਨੂੰ। ਐਂਡ ਪਿਛਲੇ ਵਾਲੇ ਜਿਹੜਾ ਕੈਂਪ ਸੀਗਾ, mohali ਤਹਿਸੀਲ ਦੇ ਵਿੱਚ 153 ਇੰਤਕਾਲ ਉਹਨਾਂ ਨੇ ਕੀਤੇ ਸੀਗੇ ਐਂਡ ਬਨੂੜ ਜਿਹੜੀ ਸਬ ਤਹਿਸੀਲ ਹੈ mohali ਦੀ, ਉੱਥੇ 150 ਅਰਾਊਂਡ ਉਹਨਾਂ ਨੇ ਇੰਤਕਾਲ ਕੰਪਲੀਟ ਕਰ ਦਿੱਤੇ ਸੀਗੇ। ਅੱਜ ਵੀ ਸਾਡੇ ਕੋਲ ਕਾਫੀ ਸਾਰੇ ਲੋਕ ਆ ਗਏ ਹੈ। ਅਸੀਂ ਪੂਰਾ ਪ੍ਰੋਪਰ ਕੈਂਪ ਲਾਇਆ ਹੋਇਆ ਹੈ and we are welcoming people ਕਿ ਉਹ ਵੱਧ ਤੋਂ ਵੱਧ ਆਉਣ, ਆਪਣੇ ਇੰਤਕਾਲ ਕਰਾਏ। ਹੁਣ ਤੱਕ 20 ਲੋਕ ਆ ਚੁੱਕੇ ਹੈ ਐਂਡ ਉਹਨਾਂ ਦੇ ਇੰਤਕਾਲ ਅਸੀਂ ਕਰ ਚੁੱਕੇ ਹਾਂ।
ਕਿੰਨੇ ਕੁ ਪੈਂਡਿੰਗ ਰਹਿ ਗਏ ਮੈਮ, ਕਿੰਨੇ ਕੁ ਜਿਹੜੇ ਬਚਦੇ ਨੇ?
ਅਰਾਊਂਡ ਜ਼ਿਆਦਾ ਤਾਂ ਪੈਂਡਿੰਗ, ਅਸੀਂ ਪੈਂਡੈਂਸੀ ਵੱਧ ਤੋਂ ਵੱਧ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅੱਜ ਸਾਡਾ ਟਾਰਗੇਟ ਹੈ ਕਿ ਜਿੰਨੇ ਵੀ ਲੋਕੀ ਆ ਰਹੇ ਉਹਨਾਂ ਦਾ ਅਸੀਂ ਖਤਮ ਕਰਦੇ ਐਂਡ ਆਸ਼ਾ ਇਹੀ ਹੈ ਕਿ ਸ਼ਾਮ ਤੱਕ ਅਸੀਂ ਅਰਾਊਂਡ 150 200 ਇੰਤਕਾਲ ਜਿੰਨੇ ਵੀ ਪੈਂਡਿੰਗ ਸੀਗੇ ਉਹ ਖਤਮ ਕਰਦੇ।
ਇਹਨੂੰ ਲੈ ਕੇ ਮੈਂ ਮੈਸੇਜ ਵੀ ਲੋਕਾਂ ਨੂੰ ਦਿੱਤਾ ਗਿਆ, ਅਵੇਅਰਨੈਸ ਕੀਤਾ ਗਿਆ ਲੋਕਾਂ ਨੂੰ ਵੀ ਜਾਓ, ਆਓ ਜੋ ਕੈਂਪ ਦੇ ਵਿੱਚ ਆ ਜਾਓ ਤੁਹਾਡੇ।
ਹਾਂਜੀ, ਪੂਰੀ ਅਵੇਅਰਨੈਸ ਅਸੀਂ ਕੀਤੀ ਹੈ ਐਂਡ ਅਸੀਂ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟਸਾਂ ਕਰਾਈ ਹੈ ਪਿੰਡਾਂ ਦੇ ਵਿੱਚ ਐਂਡ ਉਸ ਤੋਂ ਇਲਾਵਾ ਅਸੀਂ ਮੁਨਾਦੀ ਵੀ ਕਰਾਈ ਹੈ ਸ਼ਹਿਰੀ ਇਲਾਕੇ ਦੇ ਵਿੱਚ, ਜੇ ਕਿਸੇ ਦਾ ਇੰਤਕਾਲ ਕੋਈ ਪੈਂਡਿੰਗ ਪਿਆ ਹੈ ਤਾਂ ਉਹ ਆ ਕੇ ਇੱਥੇ ਆ ਕੇ ਆਪਣਾ ਇੰਤਕਾਲ ਕਰਾ ਲੇ।
ਸਰਕਾਰ ਹੈ ਜਿਹੜੀ ਇਹ ਚਾਹੁੰਦੀ ਹੈ ਵੀ ਲੋਕ ਦਫ਼ਤਰਾਂ ਵਿੱਚ ਧੱਕੇ ਨਾ ਖਾਣ, ਲੋਕਾਂ ਦੇ ਕੰਮ ਘਰ ਬੈਠੇ ਬਿਠਾਏ ਹੋਣ, ਤੇ ਉਸੇ ਤਹਿਤ ਮਤਲਬ ਜਿਹੜੇ ਇਹ ਕੈਂਪ ਲਾਏ ਜਾ ਰਹੇ ਨੇ ਪੂਰੇ ਪੰਜਾਬ 'ਚ, ਪਹਿਲਾਂ ਵੀ ਲੱਗੇ ਨੇ, ਇਹ ਦੂਸਰਾ ਕੈਂਪ ਹੈ। ਤੇ mohali ਦੇ ਵਿੱਚ ਹੀ ਪਹਿਲਾਂ ਕੋਈ 150 ਦੇ ਕਰੀਬ ਇੰਤਕਾਲ ਹੋ ਚੁੱਕੇ ਸੀ ਤੇ ਅੱਜ ਵੀ ਇੰਤਕਾਲ ਹੋ ਰਹੇ ਨੇ ਤੇ 20 ਦੇ ਕਰੀਬ ਐਂਟਰੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ 5 ਇੰਤਕਾਲ ਹੋ ਵੀ ਗਏ ਤੇ ਸ਼ਾਮ ਤੱਕ ਮੇਰੇ ਖਿਆਲ 100 125 ਇੰਤਕਾਲ ਜਿਹੜਾ ਫੇਰ ਹੋ ਜਾਊਗਾ, ਕਿਉਂਕਿ ਇੰਤਕਾਲ ਦੇ ਲਈ ਲੋਕਾਂ ਨੂੰ ਬੜੇ ਧੱਕੇ ਵੀ ਖਾਣੇ ਪੈਂਦੇ ਨੇ, ਪਹਿਲਾਂ ਪਟਵਾਰੀ ਕੋਲ, ਕਾਨੂੰਗੋ ਕੋਲ, ਫਿਰ ਤਹਿਸੀਲਦਾਰ ਕੋਲ, ਲੇਕਿਨ ਇੱਥੇ ਫਿਰ ਇੱਕੋ ਜਗ੍ਹਾ ਇਕੱਠੇ ਹੋ ਕੇ ਸਾਰੇ ਆ ਜਾਂਦੇ ਨੇ ਤੇ ਜਿਹੜਾ ਕੰਮ ਆ ਸੌਖਾ ਹੋ ਜਾਂਦਾ ਔਰ ਲੋਕਾਂ ਨੂੰ ਇਹਦੇ ਨਾਲ ਬੜੀ ਵੱਡੀ ਰਾਹਤ ਮਿਲਦੀ ਹੈ।
ਕੀ ਲੱਗਦਾ, ਲਗਾਤਾਰ ਆਮ ਤੌਰ ਤੇ ਕਿਹਾ ਜਾਂਦਾ ਕਿ ਤਹਿਸੀਲਾਂ ਦੇ ਵਿੱਚ ਬੜਾ ਕਹਿੰਦੇ ਭ੍ਰਿਸ਼ਟਾਚਾਰ ਫੈਲਿਆ, ਰਾਹਤ ਮਿਲੀ ਆ, ਕੋਈ ਮੈਸੇਜ ਮਿਲਿਆ ਜਾਂ ਤੁਹਾਨੂੰ ਦੇਖਿਆ, ਤੁਸੀਂ ਵਿਜ਼ਿਟ ਕੀਤਾ ਕਿ ਕਿੰਨੀ ਕੁ ਲੋਕ ਨੇ ਹੁਣ ਖੁਸ਼ ਨੇ?
ਦੇਖੋ, ਮੈਨੂੰ ਇਹ ਲੱਗਦਾ ਵੀ ਇਹ ਤੁਸੀਂ ਜ਼ਿਆਦਾ ਜੱਜ ਹੋ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਸਾਨੂੰ ਦੱਸੋ ਵੀ ਹੁਣ ਅੱਗੇ ਨਾਲੋਂ ਰਾਹਤ ਹੈ ਕਿ ਨਹੀਂ ਹੈ। ਸਾਡਾ ਤਾਂ ਇਹ ਦਾਅਵਾ ਹੈ, ਦਾਅਵਾ ਹੀ ਨਹੀਂ ਹੈਗਾ, ਸਹੀ ਆ ਬਈ ਜਿਹੜੀ ਤਹਿਸੀਲਾਂ ਦੇ ਵਿੱਚ ਵੀ ਜਾਂ ਕਿਆ ਕਹਿੰਦੇ ਆ ਹੋਰ ਮਹਿਕਮਿਆਂ 'ਚ ਵੀ ਜਿਹੜੀ ਚੱਲਦਾ ਸੀ ਭ੍ਰਿਸ਼ਟਾਚਾਰ, ਉਹ ਬਹੁਤ ਹੱਦ ਤੱਕ ਥੱਲੇ ਆ ਚੁੱਕਿਆ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਊਗਾ। ਔਰ ਆਫੀਸਰ ਵੀ ਪੂਰੇ ਸਾਥ ਸਾਨੂੰ ਦੇ ਰਹੇ ਨੇ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਆਪ ਦੀ ਨੀਤ ਸਿੱਧੀ ਆ, ਉਹ ਆਪ ਇਮਾਨਦਾਰ ਹੈ। ਜਦੋਂ ਹੈੱਡ ਇਮਾਨਦਾਰ ਆ ਤਾਂ ਕੁਦਰਤੀ ਆ ਵੀ ਹੇਠਾਂ ਤੱਕ ਉਹਦਾ ਮੈਸੇਜ ਆ ਜਿਹੜਾ ਜਾਣਾ ਉਹ ਸੁਭਾਵਿਕ ਆ, ਔਰ ਉਹ ਗਿਆ ਵੀ ਆ ਮੈਸੇਜ। ਲੋਕਾਂ ਨੂੰ ਬੜੀ ਵੱਡੀ ਰਾਹਤ ਆ ਜਿਹੜੀ ਉਹ ਮਿਲ ਰਹੀ ਆ ਤੇ ਲੋਕਾਂ ਦੀ ਸਭ ਤੋਂ ਵੱਡੀ ਗੱਲ ਆ, ਲੋਕਾਂ ਦੇ ਕੰਮ ਹੋ ਰਹੇ ਨੇ, ਟਾਈਮ ਸਿਰ ਕੰਮ ਹੋ ਰਹੇ।
ਚੰਡੀਗੜ੍ਹ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਹਿੰਦੇ ਗੱਠਜੋੜ ਹੋਣ ਜਾ ਰਿਹਾ, ਜਾਂ ਤੁਹਾਨੂੰ ਲੱਗਦਾ ਕਿ ਬਿਨਾਂ ਗੱਠਜੋੜ ਤੋਂ ਵੀ ਇਹ ਜਿਹੜਾ ਉਮੀਦਵਾਰ ਜਿੱਤ ਸਕਦਾ ਤੁਹਾਡੇ?
ਦੇਖੋ, ਅਸੀਂ ਬਿਨਾਂ ਗੱਠਜੋੜ ਤੋਂ ਉਮੀਦਵਾਰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਡੇ ਕੋਲ ਗਿਣਤੀ ਵੀ ਪੂਰੀ ਹੋ ਚੁੱਕੀ ਆ ਤੇ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਮੇਅਰ ਆ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਬਣਨਾ ਇਸ ਵਾਰੀ ਤੈਅ ਆ। ਔਰ ਕਾਂਗਰਸ ਨਾਲ ਵੀ ਗੱਲ ਚੱਲ ਰਹੀ ਆ ਹਾਈ ਕਮਾਂਡ ਦੀ, ਜਦੋਂ ਵੀ ਜਿੱਦਾਂ ਦੇ ਹੁਕਮ ਆਉਣਗੇ ਸਾਡੇ ਕੋਲ ਉਦਾਂ ਦੇ ਅਸੀਂ ਇੰਪਲੀਮੈਂਟ ਕਰ ਦਾਂਗੇ। ਪਰ ਇਹ ਗੱਲ ਪੱਕੀ ਹੈ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਮੇਅਰ ਬਣੂਗਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ।
ਕੀ ਬੀਜੇਪੀ ਦਾ ਕੋਈ ਹੋਰ ਕੈਂਡੀਡੇਟ ਵੀ ਜਿਹੜਾ ਆਉਣ ਦੀ ਤਿਆਰੀ ਹੈ ਆਮ ਆਦਮੀ ਪਾਰਟੀ ਦੇ ਵਿੱਚ? ਕਿਉਂਕਿ ਵੱਡਾ ਜਿਹੜਾ ਥੰਮ ਆ ਕਹਿੰਦੇ ਬੀਜੇਪੀ ਦਾ, ਉਹ ਵੀ ਤੁਸੀਂ ਲੈ ਕੇ ਆਏ ਹੋ।
ਨਹੀਂ, ਕੋਈ ਗੱਲ ਨਹੀਂ, ਅਜੇ ਦੇਖ ਰਹੇ ਹਾਂ ਵੀ ਕੀ ਹੋਣਾ ਹੈ। ਅਜੇ 18 ਤਰੀਕ ਹੈ, 18 ਤੋਂ ਪਹਿਲਾਂ ਪਹਿਲਾਂ ਕਾਫੀ ਉਥਲ ਪੁਥਲ ਹੋਣ ਦੀ ਸੰਭਾਵਨਾ ਹੈ। ਪਰ ਇੱਕ ਗੱਲ ਤਾਂ ਇਹ ਹੈ ਵੀ ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ ਚੰਡੀਗੜ੍ਹ ਦੇ ਵਿੱਚ।